ਬਹੁਤ ਹੀ ਸਤਿਕਾਰਯੋਗ ਮੇਰੇ ਨਾਲ ਬੈਠੇ ਸਾਡੇ ਲੋਕ ਸਭਾ ਦੇ ਉਮੀਦਵਾਰ ਡਾਕਟਰ ਬਲਬੀਰ ਜੀ, ਐਮਐਲਏ ਸਾਹਿਬ ਸਰਦਾਰ ਕੁਲਵੰਤ ਸਿੰਘ ਜੀ ਬਾਜੀਗਰ ਸਾਹਿਬ, ਔਰ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਸਰਦਾਰ ਸੁਰਜੀਤ ਸਿੰਘ ਹੋਰਾਂ ਦਾ, ਉਹਨਾਂ ਦੀ ਸਾਰੀ ਟੀਮ ਦਾ, ਔਰ ਬਕਰਾਹੇ ਤੋਂ ਸਾਬਕਾ ਸਰਪੰਚ ਸਾਹਿਬਾਨ ਜਿਹੜੇ ਅੱਜ ਆਮ ਆਦਮੀ ਪਾਰਟੀ ਜੁਆਇਨ ਕਰ ਰਹੇ। ਮੈਂ ਇੱਕ ਬੇਨਤੀ ਜ਼ਰੂਰ ਕਰੂੰਗਾ ਸਰ, ਜਿਹੜੀ ਫੋਟੋ ਖਿੱਚਣਾ ਖਿੱਚ ਕੇ ਸਾਈਡ ਤੇ ਹੋ ਜਾਓ, ਜਦ ਤੱਕ ਸਾਹਮਣਾ ਨਾ ਹੋਵੇ ਗੱਲ ਨਹੀਂ ਬਣਨੀ। ਤੁਸੀਂ ਖਿੱਚਣੇ ਖਿੱਚ ਲਓ, ਬਾਕੀ ਸਾਈਡ ਤੇ ਹੋ ਜਾਓ। ਫਿਰ ਫਿਰ ਮੈਂ ਸਰ ਇੱਧਰ ਹੋ ਕੇ ਕਰ ਲਓ ਪਲੀਜ਼।
ਵੀਡੀਓ ਯਾਰ
ਹਾਂ, ਡਾਕਟਰ ਸਾਹਿਬ ਦੀ ਵੀਡੀਓ ਬਣਾ ਲਿਓ, ਮੈਨੂੰ ਮੈਨੂੰ ਲੋੜ ਨਹੀਂ। ਬਹੁਤ ਧੰਨਵਾਦ।
ਹੈ ਨਾ ਨਾ।
ਜਿਸ ਤਰ੍ਹਾਂ ਪਤਾ ਹੀ ਹੈ ਕਿ ਕੁਲਵੰਤ ਬਾਜੀਗਰ ਹੋ ਗਿਆ, ਮੈਂ ਹੋ ਗਿਆ, ਡਾਕਟਰ ਸਾਹਿਬ ਹੋ ਗਏ, ਅਸੀਂ ਕੋਈ ਕਰੋੜਾਂਪਤੀ ਪਰਿਵਾਰਾਂ ਦੇ ਮੁੰਡੇ ਨਹੀਂ ਹੈਗੇ ਜਾਂ ਉਹਨਾਂ ਘਰਾਂ ਚੋਂ ਨਹੀਂ ਆਏ। ਸਾਨੂੰ ਤੁਸੀਂ ਐਮਐਲਏ ਬਣਾਇਆ, ਤੁਸੀਂ ਐਮਐਲਏ ਬਣਾਇਆ ਤਾਂ ਸਾਨੂੰ ਸਰਦਾਰ ਭਗਵੰਤ ਸਿੰਘ ਮਾਨ, ਅਰਵਿੰਦ ਕੇਜਰੀਵਾਲ ਸਾਹਿਬ ਨੇ ਸਾਨੂੰ ਮੰਤਰੀ ਬਣਾਇਆ। ਔਰ ਅਸੀਂ ਨਹੀਂ ਚਾਹੁੰਦੇ ਕਿ ਤੁਸੀਂ ਸਾਨੂੰ ਇੰਨਾ ਮਾਣ ਬਖਸ਼ਿਆ, ਅਸੀਂ ਤੁਹਾਡਾ ਦਿਲ ਤੋੜੀਏ। ਸੋ ਸਾਡਾ ਫਰਜ਼ ਬਣਦਾ ਜੋ ਤੁਸੀਂ ਜ਼ਿੰਮੇਵਾਰੀ ਦਿੱਤੀ ਉਹਨੂੰ ਪੂਰੇ ਧੜੱਲੇ ਨਾਲ ਅਸੀਂ ਪੂਰਾ ਕਰਕੇ ਵੀ ਦਈਏ। ਮੈਨੂੰ ਯਾਦ ਆ ਪਿਛਲੇ ਦਿਨੀ ਜਦੋਂ ਮੇਰੇ ਲਵੇ ਜਲ ਸਰੋਤ ਮਹਿਕਮਾ ਆਇਆ, ਐਮਐਲਏ ਸਾਹਿਬ ਆਏ ਕਿ ਸਾਡੇ ਸੂਏ ਪੱਕੇ ਹੋਣ ਵਾਲੇ ਨੇ। ਐਮਐਲਏ ਸਾਹਿਬ ਨੂੰ ਸੁਗਾਤ ਦਿੱਤੀ, ਮੇਰੇ ਖਿਆਲ ਤੁਹਾਡੇ ਦੋ ਤਿੰਨ ਥਾਵੇਂ ਸੂਏ ਪੱਕੇ ਹੋ ਰਹੇ ਨੇ ਤੁਹਾਡੇ ਹਲਕੇ ਦੇ ਵਿੱਚ। ਔਰ ਐਮਐਲਏ ਸਾਹਿਬ ਕਹਿੰਦੇ ਕਹਿੰਦੇ ਵਾਅਦਾ ਕਰਕੇ ਜਾਓ। ਵਾਅਦਾ ਨਹੀਂ ਕਰੀਦਾ, ਵਾਅਦਾ ਕਰਕੇ ਟੁੱਟ ਜਾਂਦਾ ਹੈ। ਮੈਂ ਵਾਅਦਾ ਨਹੀਂ ਕਰਦਾ, ਮੈਂ ਕਰਕੇ ਦਿਖਾਊਂਗਾ। ਤੁਹਾਡੇ ਜਿੰਨੇ ਵੀ ਐਮਐਲਏ ਸਾਹਿਬ ਜਿੰਨੇ ਕੱਚੇ ਸੂਏ ਆ ਤੁਹਾਡੇ ਸਾਰੇ ਪੱਕੇ ਕਰਕੇ ਦਵਾਂਗੇ, ਕੋਈ ਕਿੰਤੂ ਪਰੰਤੂ ਨਹੀਂ ਹੈ। ਕਿਉਂਕਿ ਮਾਨ ਸਾਹਿਬ ਨੇ ਜਿਹੜੀ ਜ਼ਿੰਮੇਵਾਰੀ ਦਿੱਤੀ ਹੈ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਜਦੋਂ ਵੀ ਇਲੈਕਸ਼ਨ ਆਉਂਦੀ ਤਾਂ ਉਦੋਂ ਇੱਕੋ ਹੀ ਸੱਪ ਨਿਕਲਦਾ ਸੀ ਕਿ ਅਸੀਂ ਸਾਡਾ ਮੁੱਖ ਮੰਤਰੀ ਪੰਜਾਬ ਦੇ ਪਾਣੀਆਂ ਦਾ ਰਾਖਾ ਹੈ, ਸਾਡਾ ਮੁੱਖ ਮੰਤਰੀ ਪੰਜਾਬ ਦੇ ਪਾਣੀਆਂ ਦਾ ਰਾਖਾ। ਚੱਕਦੇ ਕਹੀ ਕਪੂਰੀ ਨਹਿਰ ਦੇ ਭੱਜ ਜਾਂਦੇ ਐਸਵਾਈਐਲ ਤੇ। ਉਸ ਤੋਂ ਅੱਗੇ ਕਿਸੇ ਨੇ ਕੁਝ ਕੀਤਾ? ਕਿਸੇ ਨੇ ਕੋਈ ਨਹਿਰ, ਕੋਈ ਸੂਆ, ਕੋਈ ਕਿਤੇ ਕੰਮ ਕਰਿਆ ਹੋਵੇ? ਕਿਸੇ ਨੇ ਕੁਝ ਨਹੀਂ ਕੀਤਾ। ਸਿਰਫ ਰੌਲਾ ਪਾਉਂਦੇ ਰਹੇ ਕਿ ਅਸੀਂ ਆ ਪੰਜਾਬ ਦੇ ਪਾਣੀਆਂ ਦੇ ਰਾਖੇ, ਅਸੀਂ ਆ ਪੰਜਾਬ ਦੇ ਪਾਣੀਆਂ ਦੇ ਰਾਖੇ। ਪਰ ਮੈਨੂੰ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਜਿੰਨੇ ਅੱਜ ਤੱਕ ਮੁੱਖ ਮੰਤਰੀ ਹੋਏ ਉਹਨਾਂ ਨੇ ਪੰਜਾਬ ਦਾ ਪਾਣੀ ਵੀ ਸਹੀ ਤਰੀਕੇ ਨਾਲ ਇਸਤੇਮਾਲ ਨਹੀਂ ਕੀਤਾ, ਸਹੀ ਤਰੀਕੇ ਨਾਲ ਲੋਕਾਂ ਨੂੰ ਖੇਤਾਂ 'ਚ ਟੇਲਾਂ ਤੱਕ ਪਾਣੀ ਪਹੁੰਚਾਉਣ ਦੀ ਕੋਸ਼ਿਸ਼ ਨਹੀਂ ਕੀਤੀ ਹੈ। ਸਿਰਫ ਆਪਣੇ ਕਾਗਜ਼ੀ ਖਾਨਾ ਪੂਰਤੀ ਪੂਰੀ ਕਰਦੇ ਰਹੇ, ਕਾਗਜ਼ਾਂ ਵਿੱਚ ਪੂਰਾ ਕਰਦੇ ਰਹੇ ਕਿ ਜਿੰਨਾ ਸਾਡੇ ਹਿੱਸੇ ਦਾ ਪਾਣੀ ਅਸੀਂ ਵਰਤ ਰਹੇ ਹਾਂ, ਪਰ ਹਕੀਕਤ ਦੇ ਵਿੱਚ ਵਰਤਦੇ ਨਹੀਂ ਰਹੇ। ਪਹਿਲੀ ਵਾਰੀ ਹੋਇਆ ਜਿਹੜਾ ਪਾਣੀ ਜਿੰਨਾ ਸਾਡੇ ਹਿੱਸੇ ਦਾ ਬਣਦਾ ਸੀ, ਉਹਨੂੰ ਅਸੀਂ ਵਰਤਣ ਵਾਸਤੇ ਲੱਗੇ ਹੋਏ ਹਾਂ। ਸਾਡੇ ਹਿੱਸੇ ਦਾ ਸਾਰਾ ਪਾਣੀ ਅਸੀਂ ਆਉਣ ਵਾਲੇ ਤਿੰਨ ਸਾਲਾਂ ਦੇ ਵਿੱਚ ਵਿੱਚ ਜਿੰਨਾ ਸਾਡੇ ਹਿੱਸੇ ਦਾ ਪਾਣੀ ਆ, ਉਹ ਚੋਂ ਇੱਕ ਬੂੰਦ ਵੀ ਕਾਗਜ਼ਾਂ 'ਚ ਪੂਰੀ ਨਹੀਂ ਕਰਾਂਗੇ, ਹਕੀਕਤ ਦੇ ਵਿੱਚ ਪੂਰੀ ਕਰਕੇ ਦਵਾਂਗੇ, ਲੋਕਾਂ ਦੇ ਖੇਤਾਂ ਤੱਕ ਪਹੁੰਚਦੀ ਕਰਕੇ ਦਵਾਂਗੇ।
ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਸਾਨੂੰ ਸਾਨੂੰ ਉਨੀ ਤਕਲੀਫ ਨਹੀਂ ਹੈ ਪਾਣੀ ਦੀ ਜਿੰਨੀ ਤੁਸੀਂ ਜਾ ਕੇ ਦੇਖੋ ਬਾਰਡਰ ਕੰਨੀ, ਉਧਰ ਜਲਾਲਾਬਾਦ, ਫਾਜ਼ਿਲਕਾ, ਅਬੋਹਰ, ਫਿਰੋਜ਼ਪੁਰ, ਉਧਰ ਜਾ ਕੇ ਦੇਖੋ ਕਿਵੇਂ ਪਾਣੀ ਪਿੱਛੇ ਲੋਕ ਇੱਕ ਦੂਜੇ ਨੂੰ ਮਾਰਨ ਤੱਕ ਆਉਂਦੇ ਨੇ, ਕਿਉਂਕਿ ਸਾਡੇ ਹਜੇ ਟਿਊਬਵੈਲ ਚੱਲਦੇ ਨੇ, ਪਰ ਉਧਰ ਪਾਣੀ ਖਾਰਾ ਹੈ, ਉਹਨਾਂ ਨੂੰ ਪਤਾ ਪਾਣੀ ਦੀ ਕੀ ਵੈਲਿਊ ਆ। ਨਕਸ਼ੇ ਬਣਾਈ ਫਿਰਦੇ ਨੇ ਆਪਦੇ ਚੱਕਾਂ ਦੇ, ਜਿੱਡੇ ਜਿਹੜੇ ਚੱਕ ਨੇ ਸਭ ਦੇ ਨਕਸ਼ੇ ਬਣਾਈ ਫਿਰਦੇ ਨੇ ਕਿ ਸਾਨੂੰ ਇੱਥੋਂ ਪਾਣੀ ਲਾ ਦਿਓ, ਇੱਥੋਂ ਪਾਣੀ ਲਾ ਦਿਓ। ਅਸੀਂ ਹਜੇ ਉਸ ਪਾਸੇ ਵੱਲ ਅਵੇਅਰ ਨਹੀਂ ਹੈਗੇ, ਸਾਨੂੰ ਹਜੇ ਸੂਝ ਨਹੀਂ ਹੈ ਕਿ ਸਾਨੂੰ ਪਾਣੀ ਲੈਣਾ ਕਿੰਨਾ ਜ਼ਰੂਰੀ ਆ। ਅੱਜ ਇੱਕ ਜੇ ਛੋਟਾ ਜ਼ਿਮੀਂਦਾਰ ਹੈ, ਜਿਹੜਾ ਚਾਰ ਏਕੜ ਵਾਲਾ, ਤਿੰਨ ਏਕੜ ਵਾਲਾ, ਉਹਨੂੰ ਅੱਜ ਬੋਰ ਲਵਾਉਣਾ ਪੈ ਜੇ, ਉਹਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ, ਦੋ ਤਿੰਨ ਲੱਖ ਤੋਂ ਘੱਟ ਖਹਿੜਾ ਨਹੀਂ ਛੁੱਟਦਾ। ਤੁਸੀਂ ਦੇਖੋ ਕਿੱਥੋਂ ਬੋਰ ਲਵਾਊਗਾ। ਫਿਰ ਅਸੀਂ ਕਿਉਂ ਨਹੀਂ ਉਸ ਪਾਸੇ ਵੱਲ ਆਉਂਦੇ, ਅਸੀਂ ਨਹਿਰਾਂ ਦਾ ਪਾਣੀ ਲਈਏ? ਮੈਂ ਤੁਹਾਨੂੰ ਇੱਕ ਬੇਨਤੀ ਜ਼ਰੂਰ ਕਰੂੰਗਾ, ਜਿਹੜਾ ਵੀ ਕੋਈ ਕਿਸਾਨ ਆਪਦੇ ਖੇਤ ਵਾਸਤੇ ਨਹਿਰੀ ਪਾਣੀ ਲੈਣਾ ਚਾਹੁੰਦਾ, ਉਹ ਥੱਲੋਂ ਆਪਦਾ ਪਟਵਾਰੀ ਨੂੰ, ਜ਼ਿਲ੍ਹੇਦਾਰ ਨੂੰ ਮਿਲ ਕੇ ਆਪਦਾ ਚੱਕਬੰਦੀ ਕਰਕੇ ਸਾਰੀ ਪੇਪਰ ਪ੍ਰੋਪਰ ਤਰੀਕੇ ਨਾਲ ਸਾਡੇ ਦਫ਼ਤਰ 'ਚ ਪਹੁੰਚਾਓ, ਮੈਂ ਉਹਦੀ ਪੈਰਵਾਈ ਕਰੂੰਗਾ। ਮੈਂ ਪੈਰਵਾਈ ਕਰਕੇ ਪੂਰੇ ਖੇਤੋਂ ਖੇਤੀ ਪਾਣੀ ਲਾਉਣ ਦੀ ਅਸੀਂ ਜ਼ਿੰਮੇਵਾਰੀ ਚੱਕਦੇ ਹਾਂ।
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ।
ਬਾਕੀ ਸਾਰੇ ਨਹੀਂ ਆਉਣਾ ਹੁਣ ਤੁਹਾਡੇ ਲਵੇ, ਪਿੰਡੋਂ ਪਿੰਡੀ ਆਉਣਾ, ਅਕਾਲੀਆਂ ਨੇ ਵੀ ਆਉਣਾ, ਕਾਂਗਰਸੀਆਂ ਨੇ ਵੀ ਆਉਣਾ, ਬੀਜੇਪੀ ਵਾਲਿਆਂ ਨੇ ਵੀ ਆਉਣਾ। ਮੈਂ ਇੱਕੋ ਹੀ ਗੱਲ ਪੁੱਛੂੰਗਾ ਤੁਹਾਨੂੰ ਸਾਰਿਆਂ ਨੂੰ, ਬੇਨਤੀ ਵੀ ਕਰੂੰਗਾ ਕਿ ਤੁਸੀਂ ਉਹ ਚੀਜ਼ ਦਾ ਪੁੱਛ ਵੀ ਲੈਣਾ, ਜਿਨ੍ਹਾਂ ਦੀ ਅੱਜ ਤੱਕ ਸਰਕਾਰ ਰਹੀ ਹੈ ਕਾਂਗਰਸ, ਕਿੰਨੇ ਵਾਰੀ ਕਾਂਗਰਸ ਬਣੀ ਅੱਜ ਅੱਜ ਤੱਕ ਉਰੇ ਪੰਜਾਬ ਦੇ ਵਿੱਚ, ਉਹਨਾਂ ਨੇ ਕੀ ਕੀਤਾ ਅੱਜ ਤੱਕ? ਮੈਨੂੰ ਉਮੀਦ ਹੈ ਕਿ ਡਾਕਟਰ ਗਾਂਧੀ ਲੋਕ ਸਭਾ ਦੀ ਇਲੈਕਸ਼ਨ ਕਰਨਗੇ, ਲੜਨਗੇ। ਜਦੋਂ ਡਾਕਟਰ ਗਾਂਧੀ ਪਿਛਲੀ ਵਾਰੀ ਇਲੈਕਸ਼ਨ ਲੜਿਆ ਸੀ ਤਾਂ ਮੈਂ ਪੁੱਛਣਾ ਚਾਹੁੰਦਾ ਤੁਹਾਡੇ ਕੋਲ ਕਿੰਨੇ ਅਗਲੇ ਪਿੰਡੋਂ ਪਿੰਡੀ ਆ ਕੇ ਗਏ ਨੇ, ਕਿਵੇਂ ਉਹਨਾਂ ਨੇ ਫੰਡ ਦਿੱਤਾ, ਕਿਹੜੇ ਕਿਹੜੇ ਪਰਿਵਾਰ ਨਾਲ ਆ ਕੇ ਦੁੱਖ ਸੁੱਖ ਵੰਡਾਇਆ ਉਹਨਾਂ ਨੇ, ਕਿੱਥੇ ਕਿੱਥੇ ਗਏ ਉਹ, ਕਿਸੇ ਨੂੰ ਸਿੱਧੇ ਤਰੀਕੇ ਨਾਲ ਉਹਨਾਂ ਦੇ ਘਰੇ ਗਏ, ਸਿੱਧੇ ਤਰੀਕੇ ਨਾਲ ਮੂੰਹ ਨਾਲ ਗੱਲ ਨਹੀਂ ਕਰਦੇ ਤੇ ਉਹ ਕਿਵੇਂ ਸਾਡੇ ਹੱਕਾਂ ਦੀ ਰਾਖੀ ਕਰ ਸਕਦਾ ਬੰਦਾ ਜਿਹੜਾ ਜਿਹੜਾ ਦੋ ਸਾਲਾਂ ਦੇ ਵਿੱਚ ਵਿੱਚ ਪਾਰਟੀ ਦੇ ਲੱਤ ਮਾਰ ਕੇ ਉਹ ਗਿਆ ਉਹ ਗਿਆ, ਉਹ ਤੇ ਤੁਸੀਂ ਕਿਵੇਂ ਭਰੋਸਾ ਕਰ ਸਕਦੇ ਹੋ? ਸੋ ਵੀਰੋ, ਬਿਲਕੁਲ ਵੀ ਭਟਕਣਾ ਨਹੀਂ ਹੈ। ਇੱਕੋ ਹੀ ਪਾਰਟੀ ਹੈ ਆਮ ਆਦਮੀ ਪਾਰਟੀ, ਜਿਹੜੀ ਤੁਹਾਡੇ ਹੱਕ ਦੀ, ਤੁਹਾਡੇ ਵਾਸਤੇ, ਜੋ ਆਵਾਮ ਵਾਸਤੇ ਜਿਹੜੀ ਕੰਮ ਕਰ ਸਕਦੇ ਹੋ, ਇਕੱਲੀ ਆਮ ਆਦਮੀ ਪਾਰਟੀ। ਤੁਸੀਂ ਮੇਰੇ 'ਚ ਹਜ਼ਾਰ ਕਮੀ ਆ ਸਕਦੀ, ਮੇਰੇ ਗੁੱਸਾ ਹੋ ਸਕਦਾ, ਹੋਰ ਹੋ ਸਕਦਾ, ਪਰ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਦੇ ਵਿੱਚ ਇੱਕ ਨਹੁੰ ਜਿੰਨਾ ਵੀ ਦਾਗ ਨਹੀਂ ਕੋਈ ਕਰ ਸਕਦਾ, ਨਹੁੰ ਜਿੰਨਾ ਵੀ ਦਾਗ ਨਹੀਂ ਕੋਈ ਕਰ ਸਕਦਾ। ਸਾਡੇ ਅਰਵਿੰਦ ਕੇਜਰੀਵਾਲ 'ਚ ਕੋਈ ਨਹੁੰ ਜਿੰਨਾ ਦਾਗ ਨਹੀਂ ਕਰ ਸਕਦਾ। ਦੇਖੋ ਕਿਵੇਂ ਹੱਥਾਂ ਪੈਰਾਂ ਦੀ ਪਈ ਪਈ ਆ ਇਹਨਾਂ ਨੂੰ, ਬੀਜੇਪੀ ਨੂੰ, ਕਿਉਂਕਿ ਉਹਨਾਂ ਨੂੰ ਪਤਾ ਹੈ ਇੱਕੋ ਹੀ ਪਾਰਟੀ ਹੈ ਜਿਹੜੀ ਬੀਜੇਪੀ ਨੂੰ ਟੱਕਰ ਦੇ ਸਕਦੀ ਆ। ਬੀਜੇਪੀ ਨੂੰ ਜੇ ਕੋਈ ਚਬਾ ਸਕਦਾ ਹੈ ਛੋਲੇ ਦੇ ਚਣੇ, ਲੋਹੇ ਦੇ ਚਣੇ, ਤਾਂ ਆਮ ਆਦਮੀ ਪਾਰਟੀ, ਇਕੱਲੀ ਆਮ ਆਦਮੀ ਪਾਰਟੀ, ਅਰਵਿੰਦ ਕੇਜਰੀਵਾਲ। ਉਹ ਤੋਂ ਡਰ ਕੇ, ਅਰਵਿੰਦ ਕੇਜਰੀਵਾਲ ਤੋਂ ਕਿਵੇਂ ਸਾਡੇ ਲੀਡਰਾਂ ਨੂੰ ਜੇਲ੍ਹ ਦੇ ਵਿੱਚ ਸੁੱਟਿਆ ਜਾ ਰਿਹਾ। ਇਹ ਲੋਕ, ਪੰਜਾਬ ਦੇ, ਦੇਸ਼ ਦੇ ਲੋਕ ਭਲੀ ਭਾਂਤ ਤਰੀਕੇ ਨਾਲ, ਬਹੁਤ ਤਰੀਕੇ ਸਾਰਾ ਕੁਝ ਜਾਣਦੇ ਨੇ ਕਿ ਬੀਜੇਪੀ ਕਿਹੜੇ ਹੱਥਕੰਡੇ ਅਪਣਾ ਰਹੀ ਹੈ। ਤੁਸੀਂ ਵੀਰੋ, ਮੇਰੀ ਤੁਹਾਨੂੰ ਬੇਨਤੀ ਆ, ਜਿਵੇਂ ਅਸੀਂ ਪੰਜਾਬ ਦੇ ਵਿੱਚ ਕੰਮ ਕਰ ਰਹੇ ਹਾਂ, ਉਸੇ ਤਰਜ਼ ਤੇ ਅਸੀਂ ਦਿੱਲੀ ਦੇ ਵਿੱਚ ਵੀ ਸਾਡੇ ਐਮਪੀ ਜਾ ਕੇ ਕੰਮ ਕਰਨਗੇ। ਹੁਣ ਅਸੀਂ ਗੱਲ ਕਰੀਏ ਅਕਾਲੀ ਦਲ ਦੀ। ਸਾਡੇ ਸਤਿਕਾਰਯੋਗ ਸਰਦਾਰ ਸੁਰਜੀਤ ਸਿੰਘ ਹੋਰਾਂ ਨੇ ਬੜਾ ਲੰਬਾ ਸਮਾਂ ਅਕਾਲੀ ਦਲ ਦੇ ਵਿੱਚ ਗੁਜ਼ਾਰਿਆ, ਜਿਨ੍ਹਾਂ ਨੇ ਪੀੜ੍ਹੀ ਦਰ ਪੀੜ੍ਹੀ ਅਕਾਲੀ ਦਲ ਨਾਲ ਜੁੜ ਕੇ ਉਹ ਕੰਮ ਕਰਦੇ ਰਹੇ। ਮੈਂ ਪੁੱਛਣਾ ਚਾਹੁੰਦਾ, ਜਦੋਂ ਵੀ ਕੋਈ ਇਲੈਕਸ਼ਨ ਆਉਂਦੀ ਆ ਤਾਂ ਅਕਾਲੀ ਦਲ ਦਾ ਇੱਕੋ ਏਜੰਡਾ ਹੁੰਦਾ, ਪੰਥ ਖਤਰੇ 'ਚ ਹੈ, ਪੰਥ ਖਤਰੇ 'ਚ ਹੈ। ਕਿਹੜਾ ਪੰਥ ਖਤਰੇ 'ਚ ਹੈ, ਮੈਨੂੰ ਦੱਸਣ। ਪੰਥ ਵਾਸਤੇ ਕੀਤਾ ਕੀ ਹੈ ਇਹਨਾਂ ਨੇ? ਜੇ ਅਕਾਲੀ ਦਲ ਦੀ ਗੱਲ ਕਰੀਏ, ਸੁਖਬੀਰ ਸਿੰਘ ਬਾਦਲ ਦੀ ਗੱਲ ਕਰੀਏ, ਬਾਦਲ ਪਰਿਵਾਰ ਦੀ ਗੱਲ ਕਰੀਏ, ਉਹ ਸੁੱਖ ਵਿਲਾਸ ਕੋਈ ਤੁਹਾਡੇ ਵਾਸਤੇ ਨਹੀਂ ਬਣਾ ਕੇ ਦਿੱਤਾ, ਆਪਦੇ ਵਾਸਤੇ ਬਣਾਇਆ ਉਹਨਾਂ ਨੇ, ਜਿਹਨਾਂ ਲੱਖਾਂ ਰੁਪਈਆ ਇੱਕ ਦਿਨ ਦਾ ਕਿਰਾਇਆ। ਸਾਡੇ ਵਾਸਤੇ ਕੀ ਕੀਤਾ? ਜੇ ਕਿਤੇ ਚੰਗੇ ਹੁੰਦੇ, ਜਿੱਡਾ ਐਸਜੀਪੀਸੀ ਦਾ ਵਾਸਤਾ, ਸਾਡੇ ਬੱਚਿਆਂ ਵਾਸਤੇ ਉਰੇ ਮੈਡੀਕਲ ਕਾਲਜ ਬਣਾਉਂਦੇ, ਸਕੂਲ ਬਣਾਉਂਦੇ, ਚੰਗੀਆਂ ਸਿੱਖਿਆਵਾਂ ਉਰੇ ਖੜੀਆਂ ਕਰਦੇ, ਤਾਂ ਕਿਸੇ ਨੂੰ ਜ਼ੋਰ ਦੇਣ ਦੀ ਲੋੜ ਨਹੀਂ ਕਿ ਤੂੰ ਅੰਮ੍ਰਿਤ ਛਕ ਲੈ। ਲੋਕਾਂ ਨੇ ਆਪਦਾ ਆਪ ਅੰਮ੍ਰਿਤ ਛਕਣਾ ਸੀ ਔਰ ਪੰਥ ਨਾਲ ਜੁੜਨਾ ਸੀ, ਪਰ ਪੰਥ ਨਾਲ ਗਦਾਰੀ ਸੁਖਬੀਰ ਸਿੰਘ ਬਾਦਲ ਦੇ ਟੋਲੇ ਨੇ ਕੀਤੀ, ਉਹਨਾਂ ਦੇ ਲਾਣੇ ਨੇ ਕੀਤੀ ਆ। ਦੇਖੋ ਵੀਰੋ, ਜਿਨ੍ਹਾਂ ਨੇ ਇੰਨਾ ਕੁਛ ਸਾਡੇ ਨੌਜਵਾਨਾਂ ਨੂੰ ਮਰਵਾਉਣ ਦੇ ਵਿੱਚ ਸਭ ਤੋਂ ਵੱਡਾ ਰੋਲ ਜੇ ਰਿਹਾ, ਇਹ ਸੁਖਬੀਰ ਸਿੰਘ ਬਾਦਲ, ਪ੍ਰਕਾਸ਼ ਸਿੰਘ ਬਾਦਲ ਉਹਨਾਂ ਦਾ ਰਿਹਾ। ਕਦੋਂ? ਜਦੋਂ ਮਾੜਾ ਦੌਰ ਚੱਲ ਰਿਹਾ ਸੀ, ਉਦੋਂ ਸੁਖਬੀਰ ਬਾਹਰਲੇ ਦੇਸ਼ ਵਿੱਚ ਜਾ ਕੇ ਪੜ੍ਹ ਰਿਹਾ ਸੀ। ਬੀਜੇਪੀ ਦੀ ਗੱਲ ਕਰੀਏ, ਪਰਨੀਤ ਕੌਰ ਇੱਥੋਂ ਇਲੈਕਸ਼ਨ ਲੜ ਰਹੀ ਹੈ। ਪਰਨੀਤ ਕੌਰ ਦਾ ਘਰ ਵਾਲਾ ਲਗਾਤਾਰ ਦੋ ਪਲਾਨ ਮੁੱਖ ਮੰਤਰੀ ਰਿਹਾ, ਦੋ ਪਲਾਨ ਮੁੱਖ ਮੰਤਰੀ। ਦਸਾਂ ਸਾਲਾਂ ਦੇ ਵਿੱਚ ਮੈਨੂੰ ਦੱਸੋ ਸ਼ੁਤਰਾਣੇ ਵਾਸਤੇ ਕੀ ਕੀਤਾ ਉਹਨੇ? ਕੋਈ ਵੱਡਾ ਪ੍ਰੋਜੈਕਟ ਲੈ ਕੇ ਆਇਆ? ਆ ਤੁਹਾਡਾ ਐਮਐਲਏ ਕੁਲਵੰਤ ਸਿੰਘ ਜਦੋਂ ਵੀ ਵਿਧਾਨ ਸਭਾ ਦਾ ਸੈਸ਼ਨ ਹੁੰਦਾ, ਉੱਥੇ ਪੂਰਾ ਦਹਾੜ ਦਹਾੜ ਕੇ ਬੋਲਦਾ ਕਿ ਮੇਰੇ ਹਲਕੇ ਨੂੰ ਮੰਡੀ ਚਾਹੀਦੀ ਆ, ਮੇਰੇ ਹਲਕੇ ਦਾ ਆਹ ਕੰਮ ਹੈ, ਮੇਰੇ ਹਲਕੇ ਦੀਆਂ ਸੜਕਾਂ ਚਾਹੀਦੀਆਂ ਨੇ। ਕਿਸੇ ਨੇ ਜਾ ਕੇ ਉੱਥੇ ਪਹਿਲਾਂ ਜਿੰਨੇ ਐਮਐਲਏ ਤੁਹਾਡੇ ਸ਼ੁਤਰਾਣੇ ਤੋਂ ਹੋਏ, ਕਿਸੇ ਨੇ ਜਾ ਕੇ ਮੂੰਹ ਖੋਲਿਆ? ਕਿਸੇ ਨੇ ਮੂੰਹ ਨਹੀਂ ਖੋਲਿਆ। ਵੀਰੋ, ਇਹ ਮੁੰਡੇ ਨੂੰ ਗਵਾ ਨਾ ਲਿਓ। ਚੰਗਾ ਮੁੰਡਾ ਤੁਹਾਨੂੰ ਐਮਐਲਏ ਮਿਲਿਆ, ਇਹਨੂੰ ਗਵਾ ਨਾ ਲਿਓ। ਤੁਹਾਡੇ ਹਲਕੇ ਦਾ ਜਦੋਂ ਮਰਜ਼ੀ ਜਾ ਕੇ ਚੱਚੜ ਵਾਲੇ ਤੋਂ ਕੰਨ ਤੋਂ ਫੜ ਕੇ ਠਾ ਲਓ, ਉਸੇ ਟਾਈਮ ਤੁਹਾਡੇ ਨਾਲ ਤੁਰਦਾ। ਦੇਖਿਓ, ਚੰਗੇ ਐਮਐਲਏ ਨਹੀਂ ਮਿਲਦੇ, ਜਿੰਨੇ ਵੀ ਹੁਣ ਤੱਕ ਉਰੇ ਐਮਐਲਏ ਆਏ, ਘੁੱਗ ਸੁੱਤੇ ਪਏ ਰਹੇ, ਸਾਢੇ ਚਾਰ ਸਾਲ ਉਹਨਾਂ ਦੀ ਨੀਂਦ ਨਹੀਂ ਖੁੱਲੀ। ਜਦੋਂ ਨੀਂਦ ਖੁੱਲੀ, ਉਦੋਂ ਇਲੈਕਸ਼ਨ ਟਾਈਮ ਹੀ ਖੁੱਲੀ, ਜਦੋਂ ਐਮਐਲਏ ਦੀਆਂ ਇਲੈਕਸ਼ਨ ਆਉਂਦੀਆਂ ਪਿਆ। ਮੇਰੇ ਵੀਰੋ, ਮੇਰੀ ਤਾਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਤੁਹਾਨੂੰ ਚੰਗਾ ਪੜ੍ਹਿਆ ਲਿਖਿਆ ਐਮਪੀ ਡਾਕਟਰ ਬਲਬੀਰ ਸਿੰਘ ਮਿਲ ਰਿਹਾ ਹੈ। ਚੰਗੇ ਕੰਮ ਕਰੂਗਾ, ਸਾਡੇ ਪੰਜਾਬ ਦੇ ਹਿੱਸੇ ਦੇ ਜਿਹੜੇ ਫੰਡ ਨੇ ਉਹ ਲੈ ਕੇ ਆਊਗਾ, ਪੰਜਾਬ ਦੀ ਗੱਲ ਕਰੂਗਾ, ਪੰਜਾਬ ਵਾਸਤੇ ਲੜਾਈ ਲੜੂਗਾ ਔਰ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨਗੇ। ਸੋ ਮੇਰੀ ਤੁਹਾਨੂੰ ਇੱਕੋ ਹੀ ਬੇਨਤੀ ਆ, ਪੂਰਾ ਡਟ ਕੇ ਸਾਥ ਦਿਓ, ਸਾਡਾ ਸਾਥ ਦਿਓ। ਇਹ ਸਾਡਾ ਸਾਥ ਨਹੀਂ, ਇਹ ਤੁਹਾਡੇ ਆਪਦੇ ਆਉਣ ਵਾਲੀ ਪੀੜ੍ਹੀ ਦਾ ਸਾਥ ਦੇ ਰਹੇ ਹੋ, ਕਿਉਂਕਿ ਅਸੀਂ ਨਹੀਂ ਚਾਹੁੰਦੇ ਸਾਡੇ ਬੱਚੇ ਵਿਦੇਸ਼ਾਂ 'ਚ ਜਾ ਕੇ ਉੱਥੇ ਗੋਰਿਆਂ ਦੀ ਗੁਲਾਮੀ ਕਰਨ। ਅਸੀਂ ਚਾਹੁੰਦੇ ਹਾਂ ਸਾਡੇ ਬੱਚਿਆਂ ਨੂੰ ਉਰੇ ਰੁਜ਼ਗਾਰ ਦਈਏ, ਅਸੀਂ ਪੰਜਾਬ 'ਚ ਰੁਜ਼ਗਾਰ ਦਈਏ। ਜਿੰਨਾ ਕੋਈ ਪੱਚੀ ਤੀਹ ਲੱਖ ਲਾ ਕੇ ਉੱਥੇ ਜਾਂਦਾ ਹੈ, ਆਪਦਾ ਉਰੇ ਛੋਟਾ ਮੋਟਾ ਕੰਮ ਵੀ ਕਰ ਲੇ ਤਾਂ ਵੀ ਭੁੱਖਾ ਨਹੀਂ ਮਰਦਾ, ਕਿਉਂਕਿ ਅੱਜ ਜਿਹੜੇ ਕੈਨੇਡਾ ਦੇ ਹਾਲਾਤ ਨੇ ਉਹ ਦੇਖੇ ਨਹੀਂ ਬਣਦੇ। ਜੇ ਕੋਈ ਕੈਨੇਡਾ ਤੁਹਾਡੇ 'ਚ ਜਾ ਕੇ ਆਵੇ, ਤੁਹਾਨੂੰ ਪਤਾ ਹੀ ਹੈ ਸਾਰਾ ਕੀ ਹਾਲਾਤ ਹੋਏ ਪਏ ਨੇ। ਫਿਰ ਅਸੀਂ ਕਿਉਂ, ਜੇ ਅਸੀਂ ਸਾਡੇ ਬੱਚੇ ਉਸ ਪਾਸੇ ਵੱਲੋਂ ਜਾਣ ਤੋਂ ਨਾ ਮੋੜੇ, ਤਾਂ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਆ, ਸਾਡਾ ਬੁਢਾਪਾ ਹੈ, ਰੁਲ ਜਾਣਾ ਕਿਸੇ ਨੇ, ਸਾਨੂੰ ਮੰਜੇ ਦੇ ਪਿਆਂ ਨੂੰ ਪਾਣੀ ਦਾ ਗਲਾਸ ਨਹੀਂ ਪੁੱਛਣਾ ਕਿਸੇ ਨੇ। ਸੋ ਇਸ ਕਰਕੇ ਵੀਰੋ, ਇੱਕੋ ਹੀ ਬੇਨਤੀ ਆ।